ਤੁਸੀਂ ਕਾਹਦੇ ਲਈ ਟੇਬਲ ਲਾ ਕੇ ਬੈਠੇ ਹੋ ਜਿਹਦੇ ਲਈ ਲਾਈ ਬੈਠੇ ਹੋ ਉਹ ਤਾਂ ਚਲੇ ਗਏ ਮੁਖਸਰ ਸਾਹਿਬ ਗਿੱਦੜਵਾਹੇ ਨੂੰ ਜਿਨ੍ਹਾਂ ਨੇ ਮੋਦੀ ਜੀ ਤੋਂ ਸਾਰਾ ਕੁਝ ਕਰਵਾਉਣਾ ਹੈ ਉਹ ਥੋੜੇ ਵਿੱਚ ਖੜੇ ਆ ਤੇ ਇਹੀ ਮੈਂ ਅੰਤਰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਉਦਣ ਦਾ ਵੋਟ ਚੇਂਜ ਹੋ ਸਕਦੀ ਸੀ ਵੋਟ ਤਾਂ ਕਿਤੇ ਬਣਾ ਲਓ ਕੈਂਡੀਡੇਟ ਨੇ ਪਰ ਉਹਨਾਂ ਨੇ ਵੋਟ ਨਹੀਂ ਚੇਂਜ ਕਰਾਈ ਉਹਨਾਂ ਨੇ ਵੋਟ ਨਹੀਂ ਵੜਾਈ ਲੁਧਿਆਣੇ ਦੀ ਕਿਉਂਕਿ ਉਹ ਲੁਧਿਆਣੇ ਦੇ ਹੈ ਨਹੀਂ ਨਾਲ ਲੁਧਿਆਣੇ ਦੀ ਤਰਜੀਹ ਉਹਨਾਂ ਦਾ ਦਿਲ ਉਹਨਾਂ ਦਾ ਪਿਆਰ ਉੱਥੇ ਹੀ ਆ ਮੋਡੇ ਲਈ ਨਹੀਂ ਇਸ ਕਰਕੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਇਸ ਵੇਲੇ ਆਪਣੇ ਬੂਥ ਰਾਏ ਬੈਠੇ ਆ ਉਹ ਬੂਥ ਨਾਲ ਹੀ ਭਾਜੀਪੀ ਦੇ ਨਾਲ ਅੜਾ ਲੈਣ ਬੱਦਲ ਨਾਲ ਦੇਖੋ ਸਰ ਹੋ ਗਿਆ ਲਈ 85 ਤੇ 84 ਦੇਖੋ ਇਸ ਵੇਲੇ ਅਸੀਂ 85 ਤੇ 84 ਗਿਲ ਹਲਕੇ ਆ ਦੇਖੋ ਲੋਕਾਂ ਖੜੇ ਆ ਤੇ ਲੋਕ ਵੋਟ ਪਾ ਰਹੇ ਆ ਨਾ ਇਹ ਇੱਕ ਗੱਲ ਮੈਂ ਪੁਣੀ ਦੇਖਿਆ ਮੈਂ ਤਾਂ ਪਹਿਲਾਂ ਹੀ ਇਹ ਗੱਲ ਕਹਿੰਦਾ ਸੀ ਮੇਰੇ ਭਰਾ ਉਹ ਲੁਧਿਆਣੇ ਵਾਲੇ ਉਹ ਅਸੀਂ ਇੱਥੇ ਖੜੇ ਆ 55 56 ਤੋਂ ਖੜੇ ਆ ਤੇ ਵੋਟਾਂ ਪੈ ਰਹੀਆਂ ਤੇ ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ ਮਨਵਿੰਦਰ ਸਿੰਘ ਅੱਜ ਵੋਟ ਵਾਲੇ ਤੇੜੀ ਗਿੱਦੜਵਾਂ ਨੂੰ ਨਿਕਲ ਗਏ ਹਾਂ ਲੋ ਜੀ ਹਾਂ ਲੋ ਕਹਿੰਦੇ ਕਿ ਜਿਹੜਾ ਮੈਂ ਹੁਣੀ ਦੇਖਿਆ 557 55 ਉਹ ਵੋਟ ਆ ਜਿਹੜੀ ਉੱਥੇ ਖੰਡੋ ਖੰਡੋ ਮੁਕਸਰ ਚ ਤੈਨੂੰ ਪਹੁੰਚ ਗਏ ਮੈਂ ਅੱਜ ਤੁਸੀਂ ਦੇਖ ਲਓ ਵੀ ਵੋਟਾਂ ਵਾਲੇ ਜਿਹੜੇ ਇਹ ਵੀ ਇਹ ਵੀ ਗਰਮੀਤ ਵੀ ਹੈ ਇਹ ਪਤਲੀ ਗਲੀ ਤੋਂ ਨਿਕਲ ਕੇ ਉਹ ਮੁਕਸਰ ਨੂੰ ਗਿੱਦੜਵਾਂ ਨੂੰ ਚਲੇ ਗਏ ਅੱਜ ਮੈਂ ਸਾਰੇ ਕਾਂਗਰਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਕਾਹਦੇ ਲਈ ਟੇਬਲ ਲਾ ਕੇ ਬੈਠੇ ਹੋ ਜਿਹਦੇ ਲਈ ਲਾਈ ਬੈਠੇ ਹੋ ਉਹ ਤਾਂ ਚਲੇ ਗਏ ਮੁਖਰ ਸਾਹਿਬ ਗਿੱਦੜਵਾਹੇ ਨੂੰ ਦੇਖ ਲਓ ਉਹਨਾਂ ਦੇ ਫੇਸਬੁਕ ਤੇ ਦੇਖ ਲਿਓ ਤੇ ਆ ਜਿਹੜੇ ਲੁਧਿਆਣੇ ਵਾਲੇ ਨੇ ਉਹ ਲੁਧਿਆਣੇ ਵਾਲੇ ਜਿਨ੍ਹਾਂ ਨੇ ਡਵੈਲਪਮੈਂਟ ਕਰਨੀ ਆ ਜਿਨ੍ਹਾਂ ਨੇ ਮੋਦੀ ਜੀ ਤੋਂ ਸਾਰਾ ਕੁਝ ਕਰਵਾਉਣਾ ਏ ਉਹ ਥੋੜੇ ਵਿੱਚ ਖੜੇ ਆ ਤੇ ਇਹੀ ਮੈਂ ਅੰਤਰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਉਦਣ ਦਾ ਬਈ ਬਾਹਰਲਾ ਵਰਸਿਸ ਘਰ ਦਾ ਜਿਹੜਾ ਘਰ ਦਾ ਉਹ ਘਰੇ ਹੀ ਰਹਿਣਾ ਜਿਹੜਾ ਬਾਹਰੋਂ ਆਇਆ ਉਹਨੇ ਬਾਹਰ ਹੀ ਰਹਿਣਾ ਤੇ ਇਸ ਕਰਕੇ ਹੁਣ ਤੁਸੀਂ ਅੱਜ ਦੇਖ ਲਿਓ ਮੈਂ ਤੁਹਾਨੂੰ ਉਦੋਂ ਕਹਿੰਦਾ ਸੀ ਵੀ ਕਾਂਗਰਸ ਦੇ ਕੈਂਡੀਡੇਟ ਉਹਨਾਂ ਨੇ ਆਪਣੀ ਵੋਟ ਵੀ ਲੁਧਿਆਣੇ 'ਚ ਨਹੀਂ ਕਿਉਂਨਾਂ ਤੱਕ ਨਾ ਉਹਨਾਂ ਨੇ ਪਾਉਣੀ ਹੈ ਜੇ ਥੋੜਾ ਜਿਹੀ ਵੀ ਲੁਧਿਆਣੇ ਦਾ ਹੁੰਦਾ ਉਹਨਾਂ ਨੂੰ ਵੋਟ ਚੇਂਜ ਹੋ ਸਕਦੀ ਸੀ ਵੋਟ ਤਾਂ ਕਿਤੇ ਬਣਾ ਲਓ ਕੈਂਡੀਡੇਟ ਨੇ ਪਰ ਉਹਨਾਂ ਨੇ ਵੋਟ ਨਹੀਂ ਚੇਂਜ ਕਰਾਈ ਉਹਨਾਂ ਨੇ ਵੋਟ ਨਹੀਂ ਵੜਾਈ ਲੁਧਿਆਣੇ ਦੀ ਕਿਉਂਕਿ ਉਹ ਲੁਧਿਆਣੇ ਦੇ ਹੈ ਨਹੀਂ ਨਾ ਲੁਧਿਆਣੇ ਦੀ ਤਰਜੀਹ ਉਹ ਸਿਰਫ ਇੱਥੇ ਪੈਸੇ ਇਕੱਠੇ ਕਰਨ ਕੈਂਪੇਨ ਚਾਏ ਸੀ ਉਹ ਪੈਸੇ ਇਕੱਠੇ ਕਰ ਲਏ ਤੇ ਅੱਜ ਆਪਣਾ ਉਹ ਨਿਕਲ ਗਏ ਮੁਖਸਰ ਸਾਹਿਬ ਨੂੰ ਤੇ ਗਿੱਦੜ ਵਾਹ ਨੂੰ ਪਰ ਤੁਸੀਂ ਫੈਸਲਾ ਕਰ ਲੋ ਕਾਂਗਰਸ ਵਾਲਿਓ ਵੀ ਤੁਸੀਂ ਲੁਧਿਆਣੇ ਵਾਲੇ ਨੂੰ ਵੋਟ ਪਾਉਣੀ ਆ ਆਪਣੇ ਪਰਿਵਾਰ ਨੂੰ ਪਾਉਣੀ ਆ ਜੇ ਜਿਹੜਾ ਅੱਗੀ ਚਲੇ ਗਏ ਉਹਨਾਂ ਨੂੰ ਤੁਸੀਂ ਵੋਟ ਆ ਜਿਨ੍ਹਾਂ ਨੇ ਥੋੜੇ ਕਰਕੇ ਆਪਣੀ ਵੋਟ ਵੀ ਲੁਧਿਆਣੇ ਨਹੀਂ ਬਣਾਈ ਨਹੀਂ ਤਾਂ ਮਹੀਨੇ ਚ ਜੇ ਲੁਧਿਆਣੇ ਨਾਲ ਪਿਆਰ ਹੁੰਦਾ ਤਾਂ ਵੋਟ ਬਣਾ ਲੈਂਦੇ ਪਰ ਉਹਨਾਂ ਨੇ ਵੋਟ ਨਹੀਂ ਬਣਾਉਣੀ ਸਮਝੀ ਕਿਉਂਕਿ ਉਹਨਾਂ ਦਾ ਦਿਲ ਉਹਨਾਂ ਦਾ ਪਿਆਰ ਉੱਥੇ ਹੀ ਆ ਮਡੇ ਲਈ ਨਹੀਂ ਇਸ ਕਰਕੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਇਸ ਵੇਲੇ ਆਪਣੇ ਬੂਥ ਲਾਏ ਵਿਖੇ ਆ ਉਹ ਬੂਥ ਨਾਲ ਹੀ ਭਾਜੀਪੀ ਦੇ ਨਾਲ ਰਲਾ ਲੈਣ ਤੇ ਡਿਵੈਲਪਮੈਂਟ ਦੀ ਤਰੱਕੀ ਦੀ ਜਿਹੜੀ ਗੱਲ ਆ ਉਹ ਭਾਜੀਪੀ ਨੇ ਕਰਨੀ ਆ ਤੇ ਉਹ ਚੱਪਾ ਪਿੱਛੇ ਨਹੀਂ ਰਹਿਣਾ ਉਹ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਆ ਸਵੇਰ ਦੇ ਲੋਕ ਲੱਗੇ ਆ ਲਾਈਨਾਂ ਇਸ ਵਾਰ ਤਾਂ ਪਹਿਲੀ ਵਾਰ ਆਇਓ ਓਪਨਲੀ ਚੈਨਲਾਂ ਮੂਰੇ ਕਹਿ ਰਹੇ ਆ ਲੋਕ ਕਿ ਅਸੀਂ ਵੋਟ ਸਿਰਫ ਤੇ ਸਿਰਫ ਡਿਵੈਲਪਮੈਂਟ ਨੂੰ ਪਾਉਣੀ ਆ ਡਿਵੈਲਪਮੈਂਟ ਮਤਲਬ ਮੋਦੀ ਸਾਹਿਬ ਨੂੰ ਪਾਉਣੀ ਆ ਮੈਂ ਸਮਝਦਾ ਹਜ਼ਾਰਾਂ ਵੀਡੀਓਜ਼ ਨੇ ਜਿਹੜੀਆਂ ਬਣ ਕੇ ਵਾਇਰਲ ਹੋ ਰਹੀਆਂ ਏ ਧੰਨਵਾਦ ਜੈ